ਪੁਲਿਸ ਨੂੰ ਇੱਕ ਹੋਰ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਥਾਣਾ ਬਾਜੇਖਾਨੇ ਦੇ ਵਿੱਚ ਜਿਹੜਾ ਹੈਗਾ ਨਾਕਾਬੰਦੀ ਦੌਰਾਨ ਜਿਹੜਾ ਹੈਗਾ ਦੋ ਵਿਅਕਤੀ ਮੋਟਰਸਾਈਕਲ ਤੇ ਜਿਹੜੇ ਹੈਗੇ ਆ ਕਾਬੂ ਕੀਤੇ ਗਏ ਆ ਜਿਹੜੇ ਉਹਨਾਂ ਨੂੰ ਕਾਬੂ ਕੀਤਾ ਗਿਆ ਤਾਂ ਉਹਨਾਂ ਦੇ ਕੋਲੋਂ 1 ਕਿਲੋ ਅਫੀਮ ਬਰਾਮਦ ਹੋਈ ਆ ਜਿਹੜੇ ਦੋਨੋਂ ਦੋਸ਼ੀ ਹੈਗੇ ਆ ਹਰਪ੍ਰੀਤ ਸਿੰਘ ਉਰਫ ਨਿੱਕਾ ਗगन ਦੀਪਕਮਾਰ ਗੱਗੂ ਇਹ ਦੋਨੇ ਪਿੰਡ ਪਧੌੜ ਜ਼ਿਲ੍ਹਾ ਬਰਨਾਲਾ ਦੇ ਰਹਿਣ ਵਾਲੇ ਆ ਇਨਾਂ ਦੇ ਖਿਲਾਫ ਵੀ ਮੁਕਦਮਾ ਦਰਜ ਕਰਕੇ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ। ਇਹਨਾਂ ਦੇ ਖਿਲਾਫ ਕੋਈ ਮੁਕਦਮਾ ਦਰਜ ਨਹੀਂ ਹੈਗਾ। ਸਰ ਪਤਾ ਲੱਗੇ ਜੀ ਕਿ ਕਿਹੋ ਨੇ ਕੇਸ ਕੋਈ ਕੀਤਾ ਜੀ। ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਆ ਜਦੋਂ ਹੁਣ ਅਸੀਂ ਇਹਨਾਂ ਦਾ ਅੱਗੇ ਰਿਮਾਂਡ ਲੈ ਕੇ ਇਹਨਾਂ ਦਾ ਫਿਰ ਅਗਲੀ ਤਫਤੀਸ਼ ਜਿਹੜੀ ਹੈਗੀ ਆ ਉਹ ਹੋਣੀ ਹੈ। ਉਹ ਰੈਨ ਵਾਲੇ ਜੀ। ਰੈਨ ਵਾਲੇ ਬਰਨਾਲੇ ਦੇ ਹੈਗੇ। ਪਤਾ ਹੈ ਕੋਈ ਮਾਮਲਾ ਨਹੀਂ। ਠੀਕ ਇਹਨਾਂ ਤੇ ਇਹਨਾਂ ਤੇ ਕੋਈ ਮੁਕਦਮਾ